ਉਸ ਟਾਈਮ ਤੇ ਵੀ ਜਿਹੜਾ ਜਿੱਦਾਂ ਦਾ ਮਾਹੌਲ ਬਣਿਆ ਸੀ, ਇੱਕ ਪਾਸੇ ਦਿੱਲੀ ਸੀ, ਇੱਕ ਪਾਸੇ ਸਾਡੇ ਪੰਜਾਬ ਦੀ ਆਪਣੀ ਕੌਮ ਦੀ ਅਣਖ ਦਾ ਸਵਾਲ ਸੀ, ਤੇ ਉਸ ਵਾਸਤੇ ਤੁਸੀਂ ਪੂਰੇ ਡਟ ਕੇ ਖੜੇ ਹੋਏ ਤੇ ਤੁਸੀਂ ਪਹਿਰਾ ਦਿੱਤਾ। ਹੁਣ ਵੀ ਮੇਰਾ ਖਿਆਲ ਹੈ ਕਿ ਇਹ ਜਿੱਦਾਂ ਪਹਿਲਾਂ ਵੀ ਗੱਲਾਂ ਹੋ ਚੁੱਕੀਆਂ ਕਿ ਜਿੰਨੇ ਵੀ ਉਹ ਹੁਣ ਤੱਕ ਉਮੀਦਵਾਰ ਆ, ਉਹ ਸਾਰੇ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ, ਉਹਨਾਂ ਨੇ ਹਮੇਸ਼ਾ ਹੀ ਸਾਡੇ ਤੇ ਜ਼ੁਲਮ ਕੀਤਾ, ਸਾਡੇ ਨੌਜਵਾਨਾਂ ਨੂੰ ਜੇਲ੍ਹਾਂ ਸੁੱਟਿਆ, ਸਾਡੇ ਪੁਲਿਸ ਮੁਕਾਬਲੇ ਬਣਾਏ। ਤੇ ਜੋ ਪਿਛਲਾ ਦੌਰ ਵੇਖਿਆ ਤੁਸੀਂ, ਉਹਦੇ 'ਚ ਦੇਖੋ ਜਿਹੜਾ ਸੂਬਾ ਸਰਹੰਦ ਨੂੰ ਜਿਹਨੇ ਇਹ ਦੁਸ਼ਟ ਨੂੰ ਸੋਧਿਆ, ਉਹਨੇ ਸਾਡੀਆਂ ਧੀਆਂ ਭੈਣਾਂ ਤੋਂ ਲੈ ਕੇ ਸਾਡੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਉਹਨੇ ਕਿਸੇ ਨੂੰ ਨਹੀਂ ਬਖਸ਼ਿਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਚੀਜ਼ਾਂ ਨੂੰ ਵੀ ਸਾਡੇ ਧਿਆਨ 'ਚ ਰੱਖਣ ਦੀ ਲੋੜ ਆ ਕਿ ਇਹੋ ਜਿਹੇ ਦੁਸ਼ਟਾਂ ਦਾ ਜਿਨ੍ਹਾਂ ਨੇ ਸੋਧਾ ਲਾ ਕੇ ਆਪਣੀ ਜਿਹੜੀ ਆ ਛੋਟੇ ਛੋਟੇ ਬੱਚਿਆਂ ਦੀ ਪਰਵਾਹ ਨਾ ਕੀਤੀ ਤੇ ਸਾਰੀ ਉਮਰ ਪਤਾ ਨਹੀਂ ਜੇਲ੍ਹਾਂ 'ਚ ਰਹਿਣਾ ਪਵੇ, ਤੇ ਉਹੋ ਜਿਹੇ ਪਰਿਵਾਰਾਂ ਦਾ, ਉਹੋ ਜਿਹੇ ਯੋਧਿਆਂ ਦਾ ਸਾਥ ਦੇਣਾ ਆਪਣਾ ਸਾਡੇ ਸਾਰਿਆਂ ਦਾ ਫਰਜ਼ ਬਣਦਾ ਕਿ ਜੇ ਅਸੀਂ ਸਾਥ ਦੇਵਾਂਗੇ ਇਹਨਾਂ ਲੋਕਾਂ ਦਾ, ਇਹ ਤੇ ਆਪਾਂ ਨੂੰ ਪਤਾ ਹੀ ਹੈ ਕਿ ਸਾਨੂੰ ਨਸ਼ੇ ਵੰਡ ਰਿਹਾ, ਸਾਡੀ ਨੌਜਵਾਨੀ ਨੂੰ ਕਿੱਧਰ ਨੂੰ ਲੈ ਕੇ ਜਾ ਰਿਹਾ, ਕਿੰਨੇ ਨੌਜਵਾਨ ਸਾਡੇ ਰੋਜ਼ ਇਹ ਇਹ ਨਸ਼ਿਆਂ ਦੀ ਭੇਟ ਚੜ ਰਹੇ ਆ, ਕਿੰਨੇ ਸਾਡੇ 'ਚ ਇਹ ਝੂਠੇ ਜਿਹੜੇ ਆ, ਜਿਹੜਾ ਕੋਈ ਸਾਡਾ ਨੌਜਵਾਨ ਕੋਈ ਗੱਲ ਕਰਦਾ ਅੱਗੇ ਹੁੰਦਾ, ਉਹ ਤੇ ਕਈ ਵਾਰਾਂ ਝੂਠੇ ਮੁਕੱਦਮੇ, ਝੂਠੇ ਪੁਲਿਸ ਮੁਕਾਬਲੇ, ਕਈ ਕੀ ਕੀ ਕੁਛ ਕਰਨਾ ਪਏ ਕਰਦੇ ਆਏ। ਤੇ ਇਸ ਕਰਕੇ ਇਹਨਾਂ ਲੋਕਾਂ ਤੋਂ ਆਪਾਂ ਖਹਿੜਾ ਛਡਾਈਏ ਜੇ ਆਪਣੀ ਕੌਮ ਨੂੰ ਆਪਾਂ ਪਿਆਰ ਕਰਦੇ ਹਾਂ, ਆਪਣੇ ਧਰਮ ਨੂੰ ਪਿਆਰ ਕਰਦੇ ਹਾਂ, ਕਿਉਂਕਿ ਉਹਨੇ ਆਪਣੇ ਧਰਮ ਦੀ ਖਾਤਰ, ਆਪਣੀ ਕੌਮ ਦੀ ਖਾਤਰ ਇਹਨੇ ਕੁਰਬਾਨੀ ਕੀਤੀ ਹੈ। ਇਸ ਕਰਕੇ ਆਪਾਂ ਸਾਰੇ ਜਾਣੇ, ਬਾਕੀ ਮੇਰਾ ਇਹਨਾਂ ਬੀਬੀਆਂ ਦੇ ਚਰਨਾਂ 'ਚ ਸਿਰ ਝੁਕਦਾ ਕਿ ਇਹਨਾਂ ਨੇ ਮਾਤਾ ਭਾਗੋ ਦੀਆਂ ਵਾਰਸਾਂ ਨੇ ਹਮੇਸ਼ਾ ਹੀ ਜਿਹੜੀ ਕੌਮ ਨੂੰ ਚੜ੍ਹਦੀ ਕਲਾ 'ਚ ਆਪਣੇ ਧੀਆਂ ਪੁੱਤਰਾਂ ਨੂੰ, ਨਹੀਂ ਤੇ ਕਈ ਵਾਰਾਂ ਮਾਵਾਂ ਜਿਹੜੀਆਂ ਉਹ ਉਹਨਾਂ ਨੂੰ ਕਹਿੰਦੀਆਂ ਕਿ ਤੁਸੀਂ ਇਸ ਪਾਸੇ ਨਾ ਜਾਇਓ, ਆਹ ਹੋ ਜਾਊਗਾ, ਪਰ ਕਈ ਬਹਾਦਰ ਮਾਵਾਂ ਜਿਹੜੀਆਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਕਹਿੰਦੀਆਂ ਕਿ ਆਪਣੀ ਕੌਮ ਦੀ ਲੜਾਈ ਐ, ਇਸੇ ਕਿ ਤਕੜੇ ਹੋ ਕੇ ਸਾਰਿਆਂ ਦਾ ਫਰਜ਼ ਬਣਦਾ। ਬਾਕੀ ਇੱਥੇ ਆਪਾਂ ਨੂੰ ਸਾਰੇ ਧਿਰਾਂ ਨੂੰ, ਇਹ ਸਾਡੀ ਕੌਮ ਦਾ ਮਸਲਾ ਵਾ, ਆਪਣੀ ਗੈਰਤ ਦਾ ਮਸਲਾ ਵਾ, ਸਾਡੀ ਅਣਖ ਦਾ ਮਸਲਾ ਵਾ। ਇਸ ਕਰਕੇ ਇੱਥੇ ਪਾਰਟੀਆਂ ਕੋਈ ਆੜੇ ਨਹੀਂ ਆਉਣੀ ਚਾਹੀਦੀਆਂ, ਕੋਈ ਕਾਂਗਰਸੀ ਹੋਵੇ, ਕੋਈ ਅਕਾਲੀ ਹੋਵੇ, ਕੋਈ ਕੋਈ ਹੋਵੇ, ਇਹ ਸਾਡੀ ਕੌਮ ਦਾ ਸਾਂਝਾ ਉਮੀਦਵਾਰ ਆ। ਇਸ ਕਰਕੇ ਆਪਾਂ ਸਾਰੀਆਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਇਹਦਾ ਸਾਥ ਦੇਣਾ, ਕਿਉਂਕਿ ਇਹ ਇਹ ਇਸ ਪਰਿਵਾਰ ਨੇ ਸਾਡੀ ਕੌਮ ਦੀ ਗੱਲ ਕੀਤੀ ਆ, ਕੌਮ ਵਾਸਤੇ ਉਹਨੇ ਜੇਲ੍ਹ 'ਚ ਬੈਠਾ ਸਾਡੇ ਲਈ। ਇਸ ਕਰਕੇ ਜਿਹੜੀ ਜਿਹੜਾ ਵੀ ਕੋਈ ਸਾਡੀ ਕੌਮ ਦੀ ਆਵਾਜ਼ ਚੁੱਕਦਾ, ਇਹ ਜਿਹੜੀ ਹਿੰਦੁਸਤਾਨ ਦੀ ਹਕੂਮਤ ਆ, ਉਹ ਕਿਸੇ ਬੰਦੇ ਨੂੰ ਵੀ ਆਪਣੀ ਕੌਮ ਦੀ ਗੱਲ ਕਰਨ ਨਹੀਂ ਦੇਣਾ ਚਾਹੁੰਦੀ, ਉਹ ਕਿਸ ਹਰੇਕ ਦੀ ਆਵਾਜ਼ ਬੰਦ ਕਰਨਾ ਚਾਹੁੰਦੀ ਆ। ਉਹਦੇ 'ਚ ਤੁਸੀਂ ਦੇਖ ਹੀ ਰਹੇ ਜੋ ਜੇ ਆਪਣੇ ਪਹਿਲਾਂ ਵੀ ਜੋ ਹਾਲਾਤ ਵਾਪਰੇ ਆ, ਉਦੋਂ ਬਾਅਦ ਜੇ ਦੀਪ ਸਿੱਧੂ ਆਇਆ ਤੇ ਉਹਨੇ ਆਪਣੀ ਕੌਮ ਨੂੰ ਜਗਾਉਣ ਦੀ ਗੱਲ, ਜਦੋਂ ਆਪਣਾ ਬੜਾ ਅੰਦੋਲਨ ਚੱਲ ਰਿਹਾ ਸੀ ਤੇ ਜਦੋਂ ਆਪਾਂ ਫਸਲਾਂ ਦੀ ਲੜਾਈ ਲੜ ਰਹੇ ਸੀ, ਤੇ ਉਦੋਂ ਹੀ ਉਹਨੇ ਆਪਾਂ ਨੂੰ ਕਿਹਾ ਸੀ ਕਿ ਫਸਲਾਂ ਦੀ ਇਕੱਲੀ ਲੜਾਈ ਨਹੀਂ ਹੈ, ਨਸਲਾਂ ਦੀ ਵੀ ਆ। ਤੇ ਇਸ ਕਰਕੇ ਉਹਨਾਂ ਨੂੰ ਲੱਗਾ ਕਿ ਇਹ ਸਾਡੀ ਕੌਮ ਨੂੰ ਇਕੱਠਿਆਂ ਕਰ ਸਕਦਾ, ਕੌਮ ਦਾ ਵਧੀਆ ਅਗਵਾਈ ਕਰ ਸਕਦਾ, ਇਸ ਕਰਕੇ ਉਹਨਾਂ ਨੂੰ ਉਹਨੂੰ ਉਹਨੂੰ ਸਾਡੇ ਰਸਤੇ ਤੋਂ ਹਟਾ ਦਿੱਤਾ ਉਹਨਾਂ ਨੇ, ਇਸ ਕਰਕੇ ਉਹਨੂੰ ਸ਼ਹੀਦ ਕੀਤਾ। ਉਦੋਂ ਬਾਅਦ ਜੇ ਅੰਮ੍ਰਿਤਪਾਲ ਆਇਆ, ਉਹਨੂੰ ਲੱਗਾ ਕਿ ਸਾਡੀ ਨੌਜਵਾਨੀ ਨਸ਼ਿਆਂ 'ਚ ਰੁੜਦੀ ਜਾ ਰਹੀ ਆ। ਉਹਨਾਂ ਨੇ ਹੰਬਲਾ ਮਾਰ ਕੇ ਨੌਜਵਾਨੀ ਨੂੰ ਆਵਾਜ਼ ਮਾਰੀ ਤੇ ਨੌਜਵਾਨੀ ਨੇ ਉਹਨਾਂ ਦੀ ਆਵਾਜ਼ ਸੁਣੀ ਵੀ ਤੇ ਬਹੁਤ ਨੌਜਵਾਨ ਜਿਹੜੇ ਆ ਉਹਦੇ ਨਸ਼ੇ ਚੋਂ ਨਿਕਲਦੇ ਬਾਹਰ ਕੁਛ ਹੋ ਗਏ, ਗੁਰੂ ਮਹਾਰਾਜ ਨਾਲ ਜੁੜੇ, ਤੇ ਉਹ ਵੀ ਸਾਡੀਆਂ ਸਰਕਾਰਾਂ ਨੂੰ ਚੰਗਾ ਨਹੀਂ ਲੱਗਾ। ਸਾਡੇ ਨੌਜਵਾਨ ਨਸ਼ਿਆਂ 'ਚ ਮਰ ਜਾਣ, ਉਹਨਾਂ ਦੇ ਆਪਣੇ ਮਾਂ ਪਿਓ ਉਹਨਾਂ ਆਪਣੀਆਂ ਜ਼ਮੀਨਾਂ ਵੇਚ ਦੇਣ, ਸਰਕਾਰਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜੇ ਸਾਡੇ ਨੌਜਵਾਨ ਆਪਣੇ ਗੁਰੂ ਨਾਲ ਜੁੜਦੇ ਆ, ਉਦੋਂ ਪਤਾ ਨਹੀਂ ਇਹਨਾਂ ਨੂੰ ਕੀ ਤਕਲੀਫ ਹੁੰਦੀ ਆ। ਇਸ ਕਰਕੇ ਇਹ ਮੇਰਾ ਖਿਆਲ ਹੈ ਕਿ ਸਾਡੀ ਹੋਂਦ ਵਾਸਤੇ ਖਤਰਾ ਵਾ। ਸਾਡੀ ਜਿਹੜਾ ਜੋ ਵੀ ਪੰਜਾਬ ਦੇ ਹਾਲਾਤ ਤੁਸੀਂ ਦੇਖਦੇ ਹੀ ਹੋ ਕੀ ਬਣੇ ਪਏ ਆ, ਹੈਂ, ਦਿਨ ਦਿਹਾੜੇ ਨਸ਼ਾ ਸ਼ਰੇਆਮ ਵਿਕਦਾ, ਕੋਈ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਦਿਨ ਦਿਹਾੜੇ ਕਤਲ ਹੋ ਰਿਹਾ, ਦਿਨ ਦਿਹਾੜੇ ਫਿਰੌਤੀਆਂ ਲਈਆਂ ਜਾ ਰਹੀਆਂ, ਕੋਈ ਕਿਤੇ ਵੀ ਸੁਣਵਾਈ ਨਹੀਂ। ਇਸ ਕਰਕੇ ਜੇ ਇਹੋ ਜਿਹੇ ਮਾਹੌਲ ਨੂੰ ਆਪਾਂ ਬਦਲਣਾ ਚਾਹੁੰਦੇ ਆ ਤੇ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ। ਸਾਰੇ ਜੋ ਵੀ ਜਾਤ ਪਾਤ ਸਾਨੂੰ ਕਈ ਤਰੀਕਿਆਂ ਨਾਲ ਵੰਡਣ ਦੀ ਕੋਸ਼ਿਸ਼ ਕਰਦੇ ਆ, ਹੈਂ, ਕਈ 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 ਸਾਨੂੰ ਕਈ ਕਈ ਤਰੀਕਿਆਂ ਨਾਲ ਇਹ ਅਲੱਗ-ਅਲੱਗ ਕਰਨ ਦੀ ਕੋਸ਼ਿਸ਼ ਕਰਦੇ ਆ, ਪਾਰਟੀਆਂ 'ਚ ਵੰਡਦੇ ਆ, ਪਰ ਆਪਾਂ ਨੂੰ ਸਾਰਿਆਂ ਨੂੰ ਗੁਰੂ ਸਾਹਿਬ ਨੇ ਸਾਨੂੰ ਇੱਕ ਕੀਤਾ ਤੇ ਆਪਾਂ ਗੁਰੂ ਸਾਹਿਬ ਦੀ ਸੋਚ ਨਾਲ ਉਹਦੇ ਉਹਦੇ ਮਿਸ਼ਨ ਤੇ ਚੱਲੀਏ। ਉਹ ਹਮੇਸ਼ਾ ਉਹਨਾਂ ਨੇ ਵੀ ਜ਼ੁਲਮ ਜ਼ਬਰ ਲੜਾਈਆਂ ਕੀਤੀਆਂ, ਇਹਨਾਂ ਨੇ ਵੀ ਹੁਣ ਸਾਨੂੰ ਹੁਣ ਜਦੋਂ ਇਹੋ ਜਿਹਾ ਮੌਕਾ ਆਉਂਦਾ ਤੇ ਬੜੇ ਲਾਲਚ ਦਿੰਦੇ ਆ, ਪੈਸੇ ਵੀ ਦੇਣਗੇ, ਸ਼ਰਾਬ ਨਸ਼ੇ ਵੀ ਵੰਡਣਗੇ, ਹੋਰ ਵੀ ਸਾਨੂੰ ਕਹਿਣਗੇ ਤੁਹਾਡਾ ਆਹ ਕੰਮ ਕਰਾ ਦਿੰਦੇ ਆ, ਪਰ ਉਹ ਜਦੋਂ ਮੁੜ ਕੇ ਵੋਟਾਂ ਖਤਮ ਹੋ ਜਾਂਦੀਆਂ ਉਦੋਂ ਸਾਰਾ ਕੁਝ ਹੀ ਖਤਮ ਹੋ ਜਾਂਦਾ। ਇਸ ਕਰਕੇ ਇਹਨਾਂ ਦੇ ਝਾਂਸੇ 'ਚ ਨਾ ਆਈਏ, ਆਪਾਂ ਆਪਣੀ ਕੌਮ ਨਾਲ ਖੜੇ ਹੋਈਏ, ਆਪਣੀ ਨੌਜਵਾਨੀ ਨੂੰ ਬਚਾਉਣ ਵਾਸਤੇ ਅੱਗੇ ਵਧੀਏ। ਇਹ ਕਿਉਂਕਿ ਇਹਨਾਂ ਨੂੰ ਆਪਾਂ ਬਹੁਤ ਮੌਕੇ ਦਿੱਤੇ, ਇਹਨਾਂ ਨੇ ਜੋ ਕੀਤਾ ਆਪਾਂ ਨੂੰ ਸਾਰਿਆਂ ਜਿੰਨੇ ਵੀ ਉਮੀਦਵਾਰ ਇੱਥੇ ਆ ਰਹੇ ਆ ਜਾਂ ਉਹਨਾਂ ਸਾਰਿਆਂ ਬਾਰੇ ਆਪਾਂ ਨੂੰ ਪਤਾ ਵਾ ਕਿ ਉਹਨਾਂ ਦਾ ਕਿਰਦਾਰ ਕਿੱਦਾਂ ਦਾ ਵਾ। ਇਸ ਕਰਕੇ ਆਪਾਂ ਸਾਰੇ ਜਣੇ ਇਹ ਇਹ ਯੋਧੇ ਦਾ ਸਾਥ ਦਈਏ, ਇਹਨਾਂ ਦੇ ਪਰਿਵਾਰ ਦਾ ਸਾਥ ਦਈਏ ਤੇ ਤਾਂ ਕਿ ਆਪਣੀ ਕੌਮ ਚੜ੍ਹਦੀ ਕਲਾ 'ਚ ਹੋ ਸਕੇ। ਇਹ ਇੰਨੀਆਂ ਕੁ ਬੇਨਤੀਆਂ ਕਰਦਾ ਮੈਂ ਤੁਹਾਡਾ ਫੇਰ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਬੜੀ ਛੋਟੇ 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 ਜਿਹੇ ਸੱਦੇ ਤੇ ਹੀ ਵੱਡੀ ਤਾਦਾਦ 'ਚ ਆਏ ਹੋ। ਇੱਦਾਂ ਹੁਣ ਤੁਸੀਂ ਆਪਣੀ ਸਾਰਿਆਂ ਦੀ ਡਿਊਟੀ ਆ, ਇਹ ਇਕੱਲੀ ਮਨਦੀਪ ਸਿੰਘ ਦੀ ਨਹੀਂ ਜਾਂ ਸਾਡੀ ਨਹੀਂ ਗੀ, ਇਹ ਸਾਰਿਆਂ ਦੀ ਆਪਣੇ ਜਿੰਨੇ ਆਪਣੀ ਕੌਮ ਨੂੰ, ਆਪਣੇ ਧਰਮ ਨੂੰ ਪਿਆਰ ਕਰਨ ਵਾਲੇ, ਆਪਣੇ ਪੰਜਾਬ ਨੂੰ ਪਿਆਰ ਕਰਨ ਵਾਲੇ ਆ, ਸਾਰਿਆਂ ਦਾ ਫਰਜ਼ ਬਣਦਾ ਕਿ ਜਿੱਦਾਂ ਆਪਾਂ ਪਿਛਲੇ ਸਾਲ ਬਹੁਤ ਵੱਡੀ ਲਹਿਰ ਬਣਾ ਦਿੱਤੀ ਸੀ, ਘਰ ਘਰ ਤੱਕ ਲੋਕ ਆਪੇ ਪ੍ਰਚਾਰ ਕੀਤਾ, ਇੱਦਾਂ ਹੀ ਹੁਣ ਤੁਸੀਂ ਵੀ ਸਾਰਿਆਂ ਜਿੰਨੇ ਵੀ ਹੈ ਤੁਸੀਂ ਇੱਥੇ ਬੈਠੇ ਜੋ ਜਾਂ ਜਿਹੜੇ ਕੋਈ ਗੱਲ ਦੂਰ ਨੇੜੇ ਸੁਣ ਰਹੇ ਆ, ਸਾਰਿਆਂ ਨੂੰ ਇਹੋ ਅਪੀਲ ਆ ਕਿ ਆਪਾਂ ਸਾਰੇ ਜਾਣੇ ਪ੍ਰਚਾਰਕ ਬਣੀਏ, ਸਾਰੇ ਜਾਣੇ ਇਸ ਗੱਲ ਨੂੰ ਅੱਗੇ ਲੈ ਕੇ ਜਾਈਏ, ਲੋਕਾਂ ਨੂੰ ਸਮਝਾਈਏ ਕਿ ਪਾਰਟੀਬਾਜ਼ੀ ਜਾਂ ਕਿਸੇ ਪਾਰਟੀਆਂ ਦਾ ਮਸਲਾ ਨਹੀਂ, ਇਹ ਸਾਡੀ ਕੌਮ ਦਾ ਮਸਲਾ ਤੇ ਆਪਾਂ ਕੌਮ ਦੀ ਅਣਖ ਗੈਰਤ ਜਿਹੜੀ ਆ ਸਾਡੀ ਉਹ ਉਹਨੂੰ ਵੰਗਾਰ ਆ ਤੇ ਆਪਾਂ ਤਕੜੇ ਹੋ ਕੇ ਉਸ ਵੰਗਾਰ ਦਾ ਜਿਹੜਾ ਇਹ ਦਿੱਲੀ ਵਾਲਿਆਂ ਦਾ ਜਿਹੜੇ ਦਿੱਲੀ ਤੋਂ ਆ ਰਹੇ ਆ ਧਾੜਵੀ, ਉਹ ਕਈ ਕੁਛ ਆਪਾਂ ਨੂੰ ਕਹਿ ਰਹੇ ਆ। ਕੋਈ ਕਹਿੰਦਾ ਸਾਨੂੰ ਮਾਝੇ ਦੇ ਲੋਕਾਂ ਦੀ ਵੋਟਰਾਂ ਦੀ ਲੋੜ ਨਹੀਂ, ਕੋਈ ਕਹਿੰਦਾ ਜੀ ਇੱਥੇ ਇਹ ਹਿੰਦੁਸਤਾਨ ਚਾਹੀਦਾ ਕਿ ਖਾਲਿਸਤਾਨ ਚਾਹੀਦਾ। ਉਹ ਤੁਸੀਂ ਸਾਡੇ ਨਾਲ ਇਨਸਾਫ ਕਰਦੇ ਤਾਂ ਸਾਨੂੰ ਖਾਲਿਸਤਾਨ ਦੀ ਕਿਉਂ ਲੋੜ ਹੁੰਦੀ? ਤੁਸੀਂ ਸਾਡੇ ਨਾਲ ਹਰ ਗੱਲ ਤੇ ਧੱਕਾ ਕਰਦੇ ਜੋ। ਸਾਡੇ ਬੰਦੀ ਸਿੰਘ ਬੈਠੇ ਜੇਲ੍ਹਾਂ 'ਚ ਬੈਠੇ ਆ, ਉਹ ਆਪਣੀਆਂ ਸਜ਼ਾਵਾਂ ਤੋਂ ਵੀ ਵੱਧ ਭੁਗਤ ਚੁੱਕੇ ਆ, ਫਿਰ ਵੀ ਨਹੀਂ ਤੁਸੀਂ ਛੱਡ ਰਹੇ। ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਇਨਸਾਫ ਨਹੀਂ ਦੇ ਰਹੇ, ਸਾਡਾ ਪਾਣੀ ਲੁੱਟ ਰਹੇ ਜੋ, ਸਾਨੂੰ ਹੜ੍ਹਾਂ 'ਚ ਮਾਰ ਰਹੇ ਜੋ, ਤੇ ਅਸੀਂ ਅਸੀਂ ਤਾਂ ਕਰਕੇ ਸਾਨੂੰ ਇਹ ਆਪਣਾ ਰਾਜ ਭਾਗ ਚਾਹੀਦਾ। ਇਸ ਕਰਕੇ ਆਪਾਂ ਸਾਰੇ ਜਣੇ ਤਕੜੇ ਹੋਈਏ, ਇਹਨਾਂ ਦੀਆਂ ਗੱਲਾਂ 'ਚ ਨਾ ਆਈਏ, ਕਿਉਂਕਿ ਹੁਣ ਤੇ ਇਹਨਾਂ ਨੇ ਥੋੜ੍ਹੇ ਦਿਨ ਤੇ ਬਹੁਤ ਕੁਛ ਸਾਨੂੰ ਲਾਲਚ ਡਰਾਵੇ ਵੀ ਦੇਣ ਦੀ ਕਿ ਜੇ ਤੁਸੀਂ ਨਾ ਚੱਲੋਗੇ ਤੁਹਾਡੇ ਤੇ ਝੂਠੇ ਪਰਚੇ ਵੀ ਕਰਵਾਵਾਂਗੇ, ਇਦਾਂ ਦੀਆਂ ਗੱਲਾਂ ਵੀ ਹੋਣੀਆਂ। ਪਰ ਆਪਾਂ ਡਟ ਕੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਖੜੇ ਹੋਈਏ, ਜ਼ੁਲਮ ਦੇ ਖਿਲਾਫ ਆਪਾਂ ਆਵਾਜ਼ ਉਠਾਈਏ।